ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਸਾਰੇ ਵੀਰਾਂ ਦੇ? ਉਮੀਦ ਕਰਦਾ ਵੀ ਠੀਕ ਠਾਕ ਹੋਵੋਗੇ। ਲਓ ਮਿੱਤਰੋ, ਮੱਕੀ ਆਪਣੀ ਬੀਜ ਗਈ ਸੀ, ਲਾਈਟ ਆ ਗਈ ਸੀ ਸਾਢੇ ਕੁ ਚਾਰ ਤੇ ਪਾਣੀ ਛੱਡਤਾ ਆ। ਇੱਕ ਕਿਆਰਾ ਲਗਭਗ ਲੱਗੇ ਗਿਆ ਲਵੇ, ਚੱਲ ਰਿਹਾ ਪਾਣੀ। ਸਵੇਰ ਦਾ ਟਾਈਮ ਹੈ, ਸ਼ਾਂਤੀ ਵਾਲਾ ਮਾਹੌਲ ਹੈ। ਆਹ ਮਾਹੌਲ ਨਹੀਂ ਮਿਲਦਾ ਕਿਤੇ। ਆਹ ਖੂੰਜਾ ਥੋੜਾ ਜਿਹਾ ਨੀਵਾਂ, ਇਸ ਕਰਕੇ ਇੱਥੇ ਪਾਣੀ ਥੋੜਾ ਥੋੜਾ ਚੜ ਰਿਹਾ। ਬਾਕੀ ਦੇਖਦੇ ਆ ਪੂਰਾ ਕਿੱਲਾ ਭਰ ਜੂ ਅੱਜ ਕਿ ਨਹੀਂ। ਅੱਜ ਨਹੀਂ ਭਰੂ, ਨਹੀਂ ਕੱਲ ਨੂੰ ਭਰ ਜੂ ਫਿਰ, ਕੋਈ ਗੱਲ ਨਹੀਂ। ਚਲੋ ਲਓ ਜੀ, ਲੱਗ ਗਿਆ ਇੱਧਰ ਪਾਣੀ ਸਿਰੇ। ਆ ਥੋੜਾ ਜਿਹਾ ਖੂੰਜੇ ਖਾਂਜਿਆਂ ਦਾ ਚੱਕਰ ਪੈਂਦਾ ਹੁੰਦਾ, ਕੋਈ ਨੀਵਾਂ ਹੁੰਦਾ, ਕੋਈ ਥੋੜਾ ਜਿਹਾ ਉੱਚਾ ਹੁੰਦਾ। ਖੈਰ, ਮਾਹੌਲ ਸਵੇਰ ਸਵੇਰ ਦਾ ਇੱਕ ਨੰਬਰ ਆ। ਬਸ ਹੁਣ ਲਾਈਟ ਛੱਡੀ ਰੱਖਣ, ਕਿਉਂਕਿ ਇਹ 'ਚ ਮੱਕੀ ਚੋਂ ਨਹੀਂ ਨੱਕਾ ਟੁੱਟਣਾ ਹੈਗਾ। ਹੁਣ ਇਹ 'ਚ ਮੋਟਰ ਇਸੇ 'ਚ ਚੱਲਦੀ ਰਹੂਗੀ ਹੁਣ। ਲਓ ਜੀ, ਦੂਜੇ ਕਿਆਰੇ 'ਚ ਵੜਤਾ ਨੱਕਾ। ਦੇਖਦੇ ਹਾਂ ਹੁਣ ਕਿੰਨੇ ਕੁ ਭਰਨਗੇ। ਦੂਜੇ 'ਚ ਆ ਗਿਆ ਕੰਮ ਆਪਣਾ। ਇੱਥੋਂ ਅਸੀਂ ਐਂ ਸਿਰੇ ਮੋੜ ਦਿੰਦੇ ਆ, ਪੂਰਾ ਦਾ ਪੂਰਾ ਬੈੱਡ ਬਣਾ ਦਿੰਦੇ ਆ। ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕੀ ਕੀ ਕਰਦੇ ਆ। ਇਧਰੋਂ ਥੋੜਾ ਜਿਹਾ ਪਾਣੀ ਚੜ ਗਿਆ ਉੱਪਰ, ਕੋਈ ਗੱਲ ਨਹੀਂ, ਚਲ। ਲਓ ਜੀ, ਉਹ ਯੂਰੀਏ ਦਾ ਟਰੱਕ ਵੀ ਲੱਗਦਾ ਆ ਗਿਆ ਸਟੈਡੀ 'ਚ, ਉਹ ਆ ਰਿਹਾ। ਚਲੋ ਲਓ ਜੀ, ਤੀਜੇ ਕਿਆਰੇ 'ਚ ਆ ਗਿਆ ਪਾਣੀ। ਇੱਕੋ ਲਾਸਟ ਵਾਲੇ 'ਚ ਵੀ ਛੱਡ ਰੱਖਿਆ। ਲਾਈਟ ਵਿੱਚ ਦੀ ਭੱਜ ਗਈ ਸੀ ਇਸ ਕਰਕੇ। ਬਾਕੀ ਦੇਖੋ ਕਿੰਨੇ, ਵੈਸੇ ਸਾਢੇ ਅੱਠ ਨੌ ਵਜੇ ਤੱਕ ਚੱਲਦੀ ਹੁੰਦੀ ਹੈ। ਟਾਈਮ ਹਜੇ ਹੋਇਆ ਸਾਢੇ ਸੱਤ, ਦੇਖਦੇ ਆ ਭਰ ਜੂ ਕਿ ਰਹੂ।
ਲੋ ਜੀ, ਬਾਬੇ ਦੀ ਕਿਰਪਾ ਨਾਲ ਸਾਰਾ ਕੀਲਾ ਭਰ ਗਿਆ, ਨੱਕੋ ਨੱਕ ਹੋ ਗਿਆ ਕੰਮ। ਬਸ ਹੁਣ ਹਰੀ ਵਧੀਆ ਹੋ ਜੇ ਜਰਮੀਨੇਸ਼ਨ ਇਹਦੀ ਬਾਬੇ ਦੀ ਕਿਰਪਾ ਨਾਲ, ਇਹ ਦਿਖਾਵਾਂਗੇ ਤੁਹਾਨੂੰ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕਰਿਆ ਹੋਇਆ। ਲੋ ਜੀ, ਮੱਕੀ ਆਪਣੀ ਭਰੀ ਗਈ। ਹੁਣ ਅੱਗੇ ਦਾ ਟਾਸਕ ਦੇਖਦੇ ਹਾਂ ਕੀ ਆ। ਪਹਿਲਾਂ ਤਾਂ ਜਾ ਕੇ ਪੇਟ ਪੂਜਾ ਕਰੀਏ, ਨੌ ਵੱਜ ਚੱਲੇ। ਲੋ ਜੀ, ਪਾਣੀ ਲਾ ਕੇ ਮੱਕੀ ਨੂੰ ਦੁਬਾਰਾ ਫੇਰ ਆ ਕੇ ਘਰੇ ਰੋਟੀ ਪਾਣੀ ਖਾ ਲਿਆ। ਹੁਣ ਦੁਬਾਰੇ ਫੇਰ ਇੱਕ ਕੀਲਾ ਵਾਹ ਕੇ ਆਉਣਾ। ਕਰਦੇ ਆ ਝੋਟੇ ਨੂੰ ਸਟਾਰਟ। ਮਾੜਾ ਜਿਹਾ ਗਰਮ ਹੋ ਲੈਣ ਦੋ ਇਹਨੂੰ, ਕਿਉਂਕਿ ਟਰਬੋ ਨੂੰ ਥੋੜਾ ਜਿਹਾ ਸਟਾਰਟ ਕਰੇ, ਫੇਰ ਉਦੋਂ ਬਾਅਦ ਛੇੜੇ। ਲੋ ਜੀ, ਆ ਵੀ ਕਰਤਾ ਤਿਆਰ। ਟਰੈਕਟਰ ਦੀ ਹਾਲਤ ਦੇਖੋ, ਨਾਲੇ ਸਾਡੀ ਦੇਖੋ, ਗਰਦੋ ਗਰਦ। ਬੀਜ ਲਓ ਮੱਕੀ। ਉਹ ਟਰੈਕਟਰ ਦਾ ਲਿਬੜੇ ਤੇ ਬੜੀ ਵਧੀਆ ਲੱਗਦੇ ਆ। ਸਾਫ ਤੋਂ ਇਹਨਾਂ ਤੋਂ ਕੀ ਕਰਾਉਣਾ ਜਾਂ ਕੰਮ ਲੈਣਾ। ਉਧਰ ਵੀ ਮੱਕੀ ਬੀਜਤੀ, ਆਹ ਕਿਆਰਾ ਬਾਜਰਾ ਇਹਦਾ ਕਰਤਾ। ਵਿਹਲੇ ਹੋਏ ਆ, ਦੇਖ ਲਓ ਟਾਈਮ ਸਿਖਰ ਦੁਪਹਿਰਾ ਹੋ ਗਿਆ, ਹਾਲਤ ਮੰਦੀ ਹੋ ਗਈ ਪੂਰੀ। ਚਲੋ ਚੱਲਦੇ ਆ ਘਰੇ, ਤੇ ਪਹਿਲਾਂ ਟਰੈਕਟਰ ਵੀ ਸਾਫ਼ ਕਰਨਾ ਪਊ। ਲਓ ਜੀ, ਆ ਗਏ ਸੀ ਆਪਾਂ ਘਰੇ। ਆਪਣੀ ਡਿਊਟੀ ਲੱਗੀ ਨਾਇਤ ਨੂੰ ਖਵਾਉਣ ਦੀ। ਆਪਾਂ ਨੂੰ ਨਾ ਹਿਸਾਬ ਨਹੀਂ ਆ ਰਿਹਾ। ਇਹ ਜ਼ਿਆਦੇ ਮੂੰਹ ਲਿਬੜ ਗਿਆ ਸ਼ੇਰ ਬੱਗੇ ਦਾ। ਓਏ ਹੋਏ ਹੋਏ, ਜ਼ਿਆਦੇ ਮੂੰਹ ਲਿਬੜ ਗਿਆ। ਓਏ ਹੋਏ ਹੋਏ, ਇਹ ਚੋਂ ਜ਼ਿਆਦਾ ਹੀ ਨਿਕਲੀ ਜਾਂਦਾ।
ਧੱਕਾ ਕਰਦੀ ਆ।
ਬਹੁਤ ਲਵੇੜਤੀ ਗੁਰਦੀਪ ਤੁਸੀਂ, ਬਾਹਲੀ ਗੰਦੀ ਕਰਤੀ।
ਹੱਥ ਮਾਰਦੀ ਆ ਵਿੱਚ।
ਹੱਥ ਮਾਰਦੀ, ਮੈਂ ਖਵਾਉਂਦੀ ਹੁੰਨੀ ਆ ਜਦੋਂ।
ਆਹ ਲੈ, ਉਹ ਦੇਖ ਤੇ ਤੂੰ ਕੋਚ ਸਾਹਿਬ ਆਪ ਹੋਏ ਪੂਰੇ ਹੁਣ।
ਕੋਚ ਸਾਹਿਬ ਮੁਰੇ ਫਿਰ ਆ ਥੂ, ਇਹਨੇ ਖਾਣਾ ਹੀ ਨਹੀਂ, ਮੂੰਹ ਨਹੀਂ ਖੋਲਦੀ ਫਿਰ।
ਮੈਂ ਖੜ ਜਾ।
ਬਹੁਤ।
ਲੋ ਜੀ, ਹੁਣ ਚੱਲੇ ਸੀ ਦਿੜਬੇ, ਥੋੜਾ ਜਿਹਾ ਕੰਮ ਆ। ਦੋ ਤਿੰਨ ਜਿਹੀਆਂ ਚੀਜ਼ਾਂ ਲਿਆਉਣ ਵਾਲੀਆਂ ਸੀ। ਸ਼ਾਮ ਦਾ ਟਾਈਮ ਹੋ ਗਿਆ। ਗਰਦ ਗਵਾਰ ਹੋਇਆ ਪਿਆ ਕੰਮ ਸਾਰੇ ਪਾਸੇ। ਮੱਕੀਆਂ ਦਾ ਫੁੱਲ ਜ਼ੋਰ ਪੈ ਰਿਹਾ। ਉਹ ਆਏ ਆਏ ਕੀ ਆਕੜਦਾ ਆ ਤੇਰੀ, ਆ ਤੇਰੀ, ਆ ਤੇਰੀ। ਲੈ ਲੈ।
ਕਹ ਪਾਪਾ ਲੱਤਾਂ ਘੁੱਟੋ, ਥੱਕ ਗਿਆ ਮੈਂ।
ਬਹੁਤ ਕੰਮ ਕਰਿਆ ਨਾਇਤ ਨੇ।
ਹੈ ਨਾ?
ਹੈ ਨਾਇਤ, ਬਹੁਤ ਕੰਮ ਕਰਿਆ ਅੱਜ। ਮੇਰੀਆਂ ਘੁੱਟ।
ਲੈ ਲੈ, ਟਿਕਦੀ ਐ ਇਹ ਕਿਤੇ?
ਨਾਇਤੂ।
ਨਾਇਤ, ਕੀ ਕਰਦਾ ਤੂੰ? ਲੈ ਲੈ, ਬੈਠਾ ਹੋ ਜਾ, ਹੋ ਜਾ ਬੈਠਾ।
ਲਾ ਜੋਰ, ਲਾ ਜੋਰ, ਲਾ ਜੋਰ, ਲਾ ਜੋਰ।
ਪੱਟ ਦੇ, ਪੱਟ ਦੇ।
ਆਹਾ ਹਾਂ।
ਹੁਣ ਇਹਨੂੰ ਇਹ ਐਂ ਕਰੂ, ਕਚੀਚੀਆਂ ਮੋਹ ਲੈਂਦੀ ਆ ਇਹ।
ਖੇਤ ਵਾਲੀ ਲਾਈਟ ਤਕਰੀਬਨ ਆ ਗਈ ਸੀ ਚਾਰ ਕੁ ਵਜੇ। ਮੈਂ ਲਾਈਟ ਦਾ ਫਾਇਦਾ ਲੈ ਲੈਂਦੇ ਹਾਂ, ਨਾਲੇ ਟਰੈਕਟਰ ਤੋਂ ਉਹਦਾ ਚਾਰ ਬਾਲਟੀਆਂ ਤੇ ਮਾਰਤੀਆਂ, ਸਾਫ ਸੁਥਰਾ ਹੋ ਗਿਆ। ਇੰਨੇ ਚਲ ਡੰਗ ਜਿਹਾ ਲਹਿੰਦਾ ਹੋ ਗਿਆ ਇਹਦਾ।
ਤੇ ਬੰਦ ਕਰ ਦਈਏ।
ਬੰਦ ਕਾਹਦੇ ਵਾਸਤੇ ਕਰਨਾ, ਚੱਲੀ ਜਾਣ ਦੇ ਹੁਣ।
ਜੇ ਕੱਲ ਫਿਰ ਨਾ ਗਿਆ ਤਾਂ ਫਿਰ ਦੁਬਾਰੇ ਮਾਰ ਦਾਂਗੇ।
ਹੂੰ ਬੰਦ ਤਾਂ ਮੋਟਰਾਂ ਛੱਡੀਆਂ ਰਹਿਣਗੀਆਂ ਇਹਨਾਂ 'ਚ। ਉਹ ਤੀਜੇ 'ਚ ਵਗ ਗਿਆ।
ਚੌਥਾ, ਪੰਜਵੇਂ ਚ। ਛੇ ਛੇ।
ਗਿੱਲ ਬਹੁਤ ਆ, ਕੱਟ ਨਹੀਂ ਲੱਗ ਰਹੀ। ਲਓ ਜੀ, ਕੱਲ ਵਾਲੀ ਮੱਕੀ ਦੀ ਕੰਡੀਸ਼ਨ ਚੈੱਕ ਕਰੋ, ਗਿੱਲ ਪੂਰੀ ਐਨ ਆ ਗਈ ਆ। ਇੱਥੇ ਕ ਇਹਦੀ ਸਿਹਤ ਨੂੰ ਦਾਣੇ ਹੁੰਦੇ ਆ। ਇਹ ਚ ਖੈਰ ਥੋੜਾ ਜਿਹਾ ਪਾਣੀ ਪੈ ਗਿਆ ਅੱਜ, ਕਿਉਂਕਿ ਮੋਟਰ ਦਾ ਆਟੋਮੈਟਿਕ ਬੰਦ ਕਰਨਾ ਭੁੱਲ ਗਏ। ਵੈਸੇ ਵੀ ਹੁਣ ਚਲੋ ਦੋ ਕੁ ਦਿਨਾਂ ਨੂੰ ਫੇਰ ਪਾਣੀ ਆਉਣਾ ਇਹਨੂੰ। ਵਧੀਆ ਹਰੀ ਦੇਖਦੇ ਆ ਹੁਣ ਕਿੰਨੇ ਦਿਨਾਂ 'ਚ ਹੁੰਦੀ ਹੈ।